ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਨਾਲ ਮਿਲਾਉਣ ਲੱਗੇ ਆ। ਚਾਰ ਐਨੀਮਲਾਂ ਨਾਲ, ਮੱਝਾਂ, ਝੋਟੀਆਂ, ਤੇ ਇੱਕ ਇਹ ਵੀ ਨੋਟ ਕਰ ਲਿਓ, ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੀਆਂ ਹੀ ਸੂਈਆਂ ਸਵਾਈਆਂ, ਵੀ ਕੋਈ ਵੀ ਗੱਭਣ ਨਹੀਂ, ਸਾਰੀਆਂ ਸੂਈਆਂ ਸਵਾਈਆਂ ਜਿੰਨਾ ਦੁੱਧ ਦੱਸਿਆ ਜਾਂਦਾ, ਕਿਉਂਕਿ ਸੂਏ ਪਸ਼ੂ ਦਾ ਲਿਓ ਤੁਸੀਂ ਚੋ ਸਕਦੇ ਆ। ਆਹ ਵੇਖਿਓ ਝੋਟੀ, ਬੜੀ ਬਰੀਕੀ ਬਰੂਕੀ ਤੇ ਬੜਾ ਖਬਰਦਾਰ ਲੇਵਾ ਲੱਗਾ। ਕਿੰਨਾ ਦੁੱਧ ਵਾ ਦਾ ਸਾਰੀ ਗੱਲਬਾਤ ਆਪਾਂ ਭਾਊ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆ ਵੀ ਸੂਈ ਸਵਾਈ ਤੇ ਇੱਕ ਆ ਗਈ ਅੱਗੇ ਆਹ, ਮੰਨ ਲਓ ਵੀ ਵੱਡੇ ਬਾਡੀ ਸਟਰਕਚਰ ਦੀ ਤੇ ਵੱਡੇ ਕੱਦ ਕਾਠ ਦੀ। ਕਿੰਨਾ ਇਹਦੇ ਕੋਲੇ ਬੌਲਾ ਦੁੱਧ, ਨਾੜੂਆ ਬੱਚੇ ਦਾ ਨਾਲ, ਹਿਲਦੀ ਨਹੀਂ, ਹਲਾਇਆ ਵੀ ਸੀਲ ਬਾਹਲੀ ਐ ਮੈਨੂੰ ਤਾਂ ਲੱਗਦੀ। ਬਾਕੀ ਆਹ ਵੇਖੋ, ਕਰੋ ਚੈੱਕ, ਪਿੱਠ ਪੁੜਾ, ਲੇਵਾ ਭਾਂਡਾ, ਕੀ ਕਹਿਣੇ, ਬੜਾ ਬਾਡੀ ਸਟਰਕਚਰ ਵੱਡਾ ਮੈਂਹ ਦਾ ਤੇ ਵੱਡੇ ਢਾਂਚੇ ਦੀ। ਇਹਦਾ ਕੀ ਰੇਟ ਰਹੂਗਾ? ਆਜੋ ਬਾਹਲਾ ਸਮਾਂ ਨਾ ਲੈਂਦੇ ਹੋਏ ਮਿਲੀਏ ਭਾਊ ਸੁਖਦੇਵ ਸਿੰਘ ਵਲਟੋਹੇ ਨੂੰ ਤੇ ਇਹਦੇ ਤੋਂ ਕਰ ਲੈਂਦੇ ਆਪਾਂ ਸ਼ੁਰੂ। ਜਿਹੜਾ ਵੀ ਪਸੰਦ ਆ ਗਿਆ ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ, ਜੁੜਿਓ ਐਂਡ ਤੱਕ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਗੁਰੂ ਰਾਮਦਾਸ ਦੀ ਕੁਲਦੀਪ ਸਿੰਘ, ਮਿਹਰਾਂ ਉਹਦੀਆਂ।
ਚੜ੍ਹਦੀ ਕਲਾ ਨਾ?
ਐਨ ਚੜ੍ਹਦੀ ਕਲਾ ਜੀ।
ਤੇ ਅੱਜ ਊਂ ਚੱਟੇ ਵੀ ਠੋਕਤੇ ਤੇ ਝੋਟੀਆਂ ਵੀ ਚੰਗੀਆਂ ਲਿਆਇਆ ਪੱਟ ਕੇ, ਹਨਾ?
ਮੈਂ ਹਾਂ ਨਿਕਲਿਆ ਫੇਰ ਲੋਕੀ ਕਹਿੰਦੇ ਸੀ ਵੀ ਮਾਲ ਮੁੱਕ ਗਿਆ, ਮੈਂ ਕਿਹਾ ਵਾਧੂ ਕਰ ਗਏ।
ਹਨਾ?
ਹਾਂ।
ਨਹੀਂ, ਇੱਕ ਗੱਲ ਤਾਂ ਭਾਊ ਮੰਨਣੀ ਪਊਗੀ, ਪਸ਼ੂ ਨਿਕਲਦਾ ਘੱਟ ਆ।
ਹਾਂ।
ਹਨਾ?
ਲੈਣ ਵੱਲੋਂ ਵੀ ਆਪਾਂ ਕਮਾਲ ਕਰ ਦਿੰਦੇ ਨਾ।
ਹਾਂ, ਇਹ ਗੱਲ ਵੀ ਹੈਗੀ ਆ।
ਆਪਾਂ ਲੈਂਦੇ ਵੀ ਝੋਟੀਆਂ ਹੀ।
ਹਾਂ, ਤੇ ਪਸ਼ੂ ਨਿਕਲਦਾ ਜ਼ਰੂਰ।
ਘੱਟ ਨਿਕਲਦਾ, ਘੱਟ।
ਹਨਾ? ਕਿਉਂਕਿ ਮੁੱਲ ਜ਼ਿਆਦੇ ਮੰਗੀ ਜਾਂਦੇ ਆ, ਗਾਂਹ ਫਿਰ ਵਿਕਦਾ ਨਹੀਂ।
ਖੱਪ ਕੇ ਲੈਣਾ ਪੈਂਦਾ। ਨਹੀਂ ਵਿਕਦਾ ਨਹੀਂ।
ਤੇ ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਨੰਬਰ 8872880566, 77103 71036।
ਠੀਕ ਆ, ਸੰਧੂਆਂ ਦੀਆਂ ਬਾਈਕਾਂ।
ਸੰਧੂਆਂ ਦੀਆਂ ਬਾਈਕਾਂ, ਬਾਹਰ ਖੇਤਾਂ 'ਚ ਘਰ ਆਪਣਾ।
ਹਾਂ।
ਤੇ ਕਿਸੇ ਤੋਂ ਬਾਬੇ ਭਾਈ ਚੱਡੂ ਸਾਹਿਬ ਦਾ ਗੁਰਦੁਆਰਾ ਵੱਡਾ, ਤੇ
ਉੱਥੋਂ ਲੈ ਕੇ ਮਹਾਰਾਜ ਦਾ ਨਾਂ ਤੇ ਆ ਜਾਓ।
ਪੁੱਛ ਲੈਣਾ।
ਵੀ ਮੱਝ ਜਿਹੜੀ ਮਰਜ਼ੀ ਲਓ ਆਪਦੀ।
ਜਿਹੜੀ ਮਰਜ਼ੀ। ਤੇ ਸਿਰੇ ਤੋਂ ਸਿਰਾ ਹੀ ਕੁਲਦੀਪ ਸਿੰਘ ਆਪਾਂ ਮਹੀਂ
ਆ ਝੋਟੀ ਦਾ ਕੀ ਲੇਖਾ ਜੋਖਾ, ਸੂਆ ਕਿਹੜਾ?
ਕੁਲਦੀਪ ਸਿੰਘ ਛਿੱਗੀ ਆ, ਸੂਆ ਦੂਜਾ ਹੈ।
ਮੂੰਹੋਂ ਛੇ ਦੰਦ ਤੇ ਸੂਆ ਦੂਜਾ।
ਮਗਰ ਕੱਟਾ, 10 ਦਿਨਾਂ ਦੀ ਸੂਈ ਥੱਲੇ, 13 ਕਿਲੋ ਦੁੱਧ ਹੋਊ, 12 ਜੀ ਦੀ, ਕਿਸੇ ਦੀ ਮਰਜ਼ੀ ਰਾਤ ਦਿਨ ਚੋ ਕੇ ਰਹਿ ਕੇ ਚੋ ਲਿਆ।
ਮੰਨ ਲਾ ਵੀ 10 ਦਿਨਾਂ ਦੀ ਸੂਈ ਹਨਾ, ਮਗਰ ਕੱਟਾ,
ਆ ਤੇ 12 ਮਗਰ ਕੱਟਾ, 12 ਕਿਲੋ ਦੁੱਧ ਚੋ ਕੇ ਲੈ ਜਾ।
ਦੁੱਧ ਤੇਰਾ 12, ਅਗਲਾ ਆਪਦਾ ਐਨ ਤਸੱਲੀਆਂ ਕਰੀ ਜਾਵੇ, ਭਾਵੇਂ ਰਹਿ ਕੇ ਚੋਈ ਜਾਵੇ।
ਤਸੱਲੀਆਂ ਕਰਕੇ ਖੜੀ ਨਾ, ਮੁੜ ਕੇ ਕੋਈ ਆ ਉੱਥੇ ਜੁੱਲੇ 'ਚ ਬੈਠਾ ਕੇ ਕਮੈਂਟ ਕਰੇ ਵੀ ਝੂਠ ਮਾਰਦਾ, ਸੂਈਆਂ ਮੈਂ ਹੁਣ ਤਾਂ ਨਹੀਂ ਕਿ ਝੂਠ ਇਹ ਗੱਲ।
ਹਾਂ, ਸੂਈਆਂ ਦਾ ਤਾਂ ਚੋਣਾ ਤੁਸੀਂ ਆ।
ਆਹ ਤਸੱਲੀਆਂ ਤਾਂ ਮਈਆਂ ਇੱਥੇ ਕਰਾ ਕੇ ਦੇਣੀਆਂ ਜਦੋਂ ਗੜਵੀ ਫੜਾਤੀ।
ਹਾਂ, ਬਾਲਟੀ ਤੇ ਗੜਵਾ ਹਨਾ ਵੀ ਲਓ ਵੀ ਸੱਜਣੋ ਮਿਣ ਲਓ ਤੇ ਕੱਢੀਏ ਬਾਹਰ ਇਹਨੂੰ ਕਰਮਾਂ ਵਾਲੀ ਨੂੰ।
ਆਹ ਅਗਲੇ ਨੂੰ ਫੜਾ ਦੇ, ਲਓ ਮਿਲ ਲਓ। ਹਾਂ,
ਸੱਜਣੋ, ਝੋਟੀ ਦੀ ਜਾਤ ਕੁਆਲਿਟੀ ਚੈੱਕ ਕਰਿਓ। ਤੇ ਭਾਊ ਇਹਨੇ ਪਹਿਲਣ ਨੇ ਦੁੱਧ ਫਿਰ
14 ਕਿਲੋ ਦਿੱਤਾ ਕੁਲਦੀਪ ਸਿੰਘ ਜੇ ਮੈਂ ਆਜੂ ਦੁੱਧ ਤੇ ਅਜੇ ਮੈਲਾ ਸੁਥਰਾ ਮੈਂ
ਵਾਕਿਆ ਹੀ ਹਨਾ। ਠੀਕ ਆ। ਤੇ ਭਾਊ ਜਿਹੜੀ ਇਹਦੇ ਆ ਫੋੜ ਜੀ ਅੱਗੇ,
ਇਹ ਇਹਦੇ ਵਿੱਚੋਂ ਆਉਂਦੀਆਂ ਧਾਰਾਂ।
ਇਹਦਾ ਆ ਕੱਟਾ ਜਿਹੜਾ ਬੈਠਾ।
ਹਾਂ, ਪਰ ਅਗਲਾ
ਓਕੇ ਓਕੇ, ਹਾਂ ਜਿਹੜਾ ਅੱਗੇ ਬੈਠਾ ਉੱਥੇ ਹੀ ਵਿਖਾ ਦਿਆਂਗੇ ਆਪਾਂ। ਓਕੇ, ਵੀ ਪਸਮਾ ਮਾੜਾ ਮੋਟਾ ਆਉਂਦਾ।
ਆਉਂਦਾ ਆਉਂਦਾ ਕੁਲਦੀਪ ਸਿੰਘ, ਪੰਜਵਾਂ ਥਣ ਹੈਗਾ ਪਰ ਥਣ ਵਿੱਚ ਘਰ ਆ, ਉਹਦਾ ਡਰ ਕੋਈ ਨਹੀਂ, ਨਾਲ ਜੁੜਿਆ ਹੋਵੇ ਫੇਰ ਡਰ ਹੈ।
ਹਾਂ ਅੱਛਾ, ਹਾਂ ਵੀ ਐ ਡਰ ਨਹੀਂ ਕੋਈ।
ਆ ਡਰ ਕੋਈ ਨਹੀਂ, ਇਹ ਤਾਂ ਪੰਜਾਂ ਦਾ ਪਰਮੇਸ਼ਰ ਆ, ਚੰਗ ਕਰਮ ਵਾਲੀ ਹੁੰਦੀ ਮੈਂ।
ਸੱਜਣੋ, ਜਿਹੜੀ ਚੀਜ਼ ਸਾਹਮਣੇ ਆਈ ਉਹ ਦੱਸਣ ਦਾ ਤੇ ਪੁੱਛਣ ਦਾ ਹੱਕ ਆਪਣਾ, ਕਿਉਂਕਿ ਤੁਹਾਡੀਆਂ, ਹਾਂ ਤੁਹਾਡੀਆਂ ਸੇਵਾ ਕਰਕੇ।
ਹਾਂ, ਨਹੀਂ ਆਪਾਂ ਦੱਸ ਕੇ ਤੇ ਨਹੀਂ ਕੁਲਦੀਪ ਸਿੰਘ, ਬੱਚਾ ਹੈਗਾ ਨਾਲ ਪਰ ਹਾਂ
ਉਹ ਵੇਖੋ ਮੈਨੂੰ ਨਜ਼ਰ ਆਇਆ ਤੇ ਮੈਂ ਤਾਂ ਪੁੱਛਿਆ ਵੀ ਇਹ ਥਾਣਾ ਜਿਹੜਾ ਵੀ ਇਹ ਭਾਊ ਚੱਲਦਾ ਕਈ ਵਾਰੀ ਊਂ ਹੀ ਲੱਗਾ ਹੁੰਦਾ ਤੇ ਨਹੀਂ ਮੂੰਹ ਹੁੰਦਾ।
ਨਹੀਂ ਆਪਾਂ ਦੱਸਣਾ ਨਹੀਂ। ਹਾਂ ਨਹੀਂ, ਇੱਕ ਦੋ ਧਾਰਾਂ ਆਉਂਦੀਆਂ।
ਇੱਕ ਦੋ ਧਾਰਾਂ ਇਹਦੇ ਆਉਂਦੀਆਂ ਸੱਜਣੋ, ਇਹ ਨੋਟ ਕਰ ਲਿਓ ਮੇਰੇ ਸਾਰੇ ਭੈਣਾਂ ਭਰਾ ਜਿਹੜੇ ਵੀਡੀਓ ਵੇਂਹਦੇ ਪਏ ਆ।
ਹਾਂ
ਆਹ ਵੇਖੋ, ਤੇ ਬਾਕੀ ਜਿਹੜੀ ਜਾਤ ਕੁਆਲਿਟੀ ਆ ਝੋਟੀ ਦੀ, ਲੇਵਾ ਭਾਂਡਾ ਉਹ ਤੁਹਾਨੂੰ ਦੱਸੂਗਾ ਵੀ ਇਹਦੇ ਥੱਲੇ ਦੁੱਧ ਜਿਹੜਾ ਭਾਂਡੇ 'ਚ ਆਊਗਾ, ਕੋਈ ਕਹਿਣ ਵਾਲੀ ਗੱਲ ਨਹੀਂ ਵੀ ਭਾਊ ਨੇ ਦੁੱਧ ਦੱਸਤਾ ਤੇ ਹੋਊਗਾ।
ਹਾਂ, ਇਹ ਵੇਖ ਨਾ ਕੁਲਦੀਪ ਸਿੰਘ, ਸਾਰੀ ਮੈਂ ਸੁਥਰੀ।
ਹਾਂ, ਭਰੀ ਪਈ ਆ ਹਨਾ, ਬੜਾ ਲੇਵਾ ਭਾਂਡਾ ਲੱਗਾ ਕਰਮ ਵਾਲੀ ਨੂੰ ਜਿਉਂਦੀ ਰਹੇ। ਬਾਊ ਚੋਣ ਤਾਂ ਐਨ ਮੁੱਠੀ ਵਾਲਾ
ਚੋਣ ਤਾਂ ਗੱਲਾਂ ਹੀ ਪਰੇ ਕੁਲਦੀਪ ਸਿੰਘ।
ਹਨਾ।
ਹਾਂ, ਚੋਣ ਤਾਂ ਮੈਂ ਬਿਮਾਰੀ ਲੈਂਦੇ ਨਹੀਂ, ਤੈਨੂੰ ਪਤਾ 5 ਰੁਪਈਆਂ ਦੀ ਲਾਉਣੇ।
ਤੇ ਭਾਊ ਜੀ ਇਹਦਾ ਰੇਟ
ਰੇਟ ਦਾ ਕੁਲਦੀਪ ਸਿੰਘ ਨਾ ਲੋਕਾਂ ਵਾਲਾ ਇੱਕ 30 ਤੇ ਨਾ 40, 1,12,000 ਦੀ ਝੋਟੀ ਦੇ ਦੇਣੀ।
1,12,000 ਦੀ, ਇੱਕ ਦਸ ਦੀ ਦੇ ਦਈਏ,
ਆਹ ਇੱਕ ਦਸ ਦੀ ਹਾਂ ਨਾਲ, ਜਿਹਦੇ ਵਿੱਚ 500 ਹੀ ਛੋਟ ਕਰਨੀ ਆ।
ਕੋਈ ਮਾੜੀ ਨਹੀਂ ਘਰੇ ਚੋਣ ਵਾਲੇ ਨੂੰ।
ਨਾ ਇਹ ਨਹੀਂ ਕੁਲਦੀਪ ਸਿੰਘ ਆਉਂਦੀ ਕਿੱਥੇ ਆ?
ਇੱਕ ਦਸ ਦੀ ਕਰੀ ਪਿੱਛੋਂ ਦੇ ਫੁੱਟਬਾਲ ਵਰਗਾ ਲੇਵਾ ਹਨਾ।
ਇੱਕ ਦਸ ਦੀ। ਹਾਂ, ਚੋਣ ਚਾਣ ਦੀ ਆਪਣੀ ਇਹਦੀ ਗਰੰਟੀ ਹੈ।
ਸ਼ਾਹੀ ਕਿੰਨੀ ਆ
ਹਾਂ, ਸਾਰੀ ਚੰਗੀ ਕੁਲਦੀਪ ਸਿੰਘ।
ਵੇਖੋ ਸੱਜਣੋ, ਹੈ ਨਾ ਗਾਵਾਂ ਵਾਲਾ ਲੇਵਾ, ਕਰਮਾਂ ਵਾਲੀ ਨੂੰ ਜਿਉਂਦੀ ਰਵੇ। ਵੇਖੋ ਜੇ ਚੰਗੇ ਬੱਚੇ ਲੈਣੇ ਮੋਹਰਾ ਦੇ ਤਾਂ, ਤੇ ਬਾਕੀ ਮੰਨ ਲਓ ਵੀ ਜਿਹੜੀ ਇਹਦੇ ਫੇਸ ਤੋਂ ਤੁਹਾਨੂੰ ਗੈਸ ਲੱਗੂਗਾ, ਕੁਆਲਿਟੀ ਵੇਖੋ ਕਿੰਨੀ ਝੋਟੀ ਦੇ ਵਿੱਚ ਚੰਗੀ ਆ, ਹਰ ਪੱਖ ਤੋਂ ਵਿਖਾਈ ਆ।
ਹਾਂ,
ਫੇਰ ਵੀ ਕੋਸ਼ਿਸ਼ ਕਿ ਤੁਸੀਂ ਆਪਣੀ ਤਸੱਲੀ ਕਰਨੀ ਆ।
ਚੌੜੀ ਕਿੱਡੀ, ਸੰਭੀ ਕਿੱਡੀ।
ਬੜੀ ਨਿੱਗਰ ਆ ਹਨਾ, ਆੜਤੀਆਂ ਦੇ ਸਰਾਣੇ ਵਰਗੀ ਆ।
ਹਾਂ ਕੁਲਦੀਪ ਸਿੰਘ, ਚਲੋ
ਵਜਨ ਕਿੰਨਾ?
ਆਪਾਂ ਮਾਨ ਨਹੀਂ ਕਰਦੇ, ਹੋਰ ਕਿਸੇ ਬੰਦੇ ਕੋਲ ਹੋਵੇ, ਮੈਂ ਹੀ 1.5 ਲੱਖ ਦੀ।
ਤੇ ਭਾਊ ਇੱਕ ਵੇਖ ਅਗਲੀ ਲੱਤ ਛੋਟੀ ਦੀ ਆ ਹਨਾ।
ਆਹ ਅਗਲੀ ਗੋਡੀ ਛੋਟੀ ਕਿੱਡੀ ਸੋਹਣੀ ਲੱਗਦੀ।
ਹਾਂ, ਪਿੱਛਾ ਕਿੱਡਾ ਚੱਕਮਾ ਇਹਦਾ, ਬੱਚੇ ਨੂੰ ਕਾਹਲੀ ਪੈਂਦੀ ਪਈ ਆ, ਅੰਦਰ ਕਰਤੀਆਂ ਨਾ ਸੱਜਣੋ, ਤੇ ਬੱਚਾ ਇਹਦਾ ਬਾਹਰ ਆ।
ਆਹ ਬੱਚਾ ਬਾਹਰ ਹੈ।
ਵੇਖੋ ਇੱਥੋਂ ਹੁਣ ਤੁਸੀਂ ਗੈਸ ਫੇਰ ਲਾਓ, ਆਹ ਵੇਖੋ ਹੈ ਨਾ, ਮਧਾਣੀ ਚੀਰੇ ਵਰਗਾ ਲੇਵਾ ਕਰਮਾਂ ਵਾਲੀ ਨੂੰ ਲੱਗਾ, ਕੀ ਕਹਿਣੇ। ਚਲੋ ਆਜੋ ਅਗਲੀ ਦੀ ਵੀ ਕਰੀਏ ਗੱਲਬਾਤ, ਫਿਰ ਸਾਰਾ ਸਮਾਂ ਉਹਦੇ ਤੇ ਨਾ ਤੁਹਾਡਾ ਵੇਸਟ ਕਰੀਏ। ਤੇ ਭਾਊ ਜੀ, ਆਹ ਮੈਂਹ ਝੋਟੀ
ਇਹ ਪਹਿਲਾ ਸੂਆ ਕੁਲਦੀਪ ਸਿੰਘ ਸੂਈ ਹੈ।
ਜਾਤ ਕੁਆਲਿਟੀ ਬੜੀ ਆ, ਪਹਿਲਾ ਸੂਆ।
ਬੜੀ ਆ ਪਹਿਲਾ ਸੂਆ, ਚੋਣ ਚਾਨ ਬੜੀ ਖਰੀ ਹੈ।
ਠੀਕ ਆ।
ਚੌਗੀ ਦੰਦਾਂ ਤੋਂ ਅਜੇ।
ਮੂੰਹੋਂ ਚਾਰ ਦੰਦ, ਸੂਆ ਪਹਿਲਾ।
ਆ ਮੂੰਹ ਚਾਰ, ਸੂਆ ਪਹਿਲਾ।
ਤੇ ਸੂਆ ਕਿੰਨੇ ਟਾਈਮ ਦਾ ਤੇ ਕਿੰਨਾ ਦੁੱਧ ਆ?
ਇਹ 2-2.5 ਮਹੀਨਿਆਂ ਦਾ ਸੂਆ ਇਹਦੇ ਥੱਲੇ।
2 ਤੋਂ 2.5 ਮਹੀਨਿਆਂ ਦੀ ਸੂਈ ਆ।
ਆ ਮਗਰ ਇਹਦੇ ਕੱਟਾ, ਦੋਵੇਂ ਟਾਈਮ ਬੱਚੇ ਤੇ ਮਿਲਦੀ ਆ।
ਓਕੇ।
ਤੇ ਇੱਕ ਹੋਰ ਗੱਲ ਆ, ਇਹਨੂੰ ਦੂਜਾ ਮਾਰਾ ਆਪਾਂ ਘਰ ਚੋਂ ਹੀ ਝੋਟੀ ਲਈ ਆ, ਇਹ ਵਪਾਰੀ ਤੋਂ ਨਹੀਂ ਆਈ। ਇਹਦਾ ਇਹ ਆ ਵੀ ਇਹਨੂੰ 5-6 ਦਿਨ ਹੋ ਗਏ ਟੀਕਾ ਭਰਾਏ ਨੂੰ।
ਆਹੋ ਚੱਲ ਆਪਾਂ ਦੱਸ ਦਿੰਨੇ ਆ, ਮੰਨੇ ਜਾਂ ਨਾ ਮੰਨੇ ਕੋਈ।
ਆ ਮੰਨੇ ਤੇ ਅਗਲਾ ਨਾਮ, ਗਰੰਟੀ ਕੋਈ ਨਹੀਂ।
ਹਾਂ ਵੀ ਟੀਕਾ ਲੱਗਿਆ ਵਿਆ।
ਟੀਕਾ ਲੱਗਾ, ਦੁੱਧ 10 ਕਿਲੋ ਆ, 8 ਦੀ ਗਰੰਟੀ ਤੇ ਜਿਹੜਾ ਮਰਜ਼ੀ ਲੈ ਜੇ।
ਦੁੱਧ 10 8 ਕਿਲੋ ਕੰਡੇ ਵਾਲਾ ਦੁੱਧ ਜਿਹੜਾ ਮਰਜ਼ੀ ਚੋਈ ਜਾਵੇ।
ਕੰਡੇ ਵਾਲਾ ਜਿਹੜਾ ਮਰਜ਼ੀ ਚੋਲੇ ਨੂੰ।
ਕੱਢੀ ਬਾਹਰ ਇਹਨੂੰ। ਵੇਖ ਕੱਪੜੇ ਲਵੇਟਦੀਆਂ, ਭਾਊ ਨੇ ਚੱਟੇ ਪਾਏ ਅੱਜ। ਕਮਲੀਏ ਕਿਉਂ ਮੁੜ ਕੇ।
ਕੋਈ ਨਹੀਂ। ਤੇ ਵੇਖ ਕੁਲਦੀਪ ਸਿੰਘ ਝੋਟੀ ਚੋਣ ਆਂਦੀ ਮੈਨੂੰ ਹੀ ਲੱਗਾ।
ਵਾਕਿਆ ਹੀ ਲੱਗਾ, ਸਿੰਗ ਵੀ ਚੰਗਾ, ਵਿਰਲ ਵੇਖ ਕਿੱਡੀ ਗੱਡੀ ਹਨਾ।
ਆ ਆ
ਆਉਂਦੇ ਸੂਏ ਨੂੰ ਤਾਜੀ ਮੈਂਹ ਚੰਗੀ ਬਣਦੀ ਹੋਊ।
ਕੁਲਦੀਪ ਸਿੰਘ ਇੱਕ 20 ਸੱਜਰ ਮੈਂਹ ਦਾ ਲਾਇਆ, ਨਹੀਂ ਬੰਦੇ ਦਿੰਦੇ।
ਅੱਛਾ,
ਆ ਬੱਚਾ ਇਹਦਾ ਆ
ਇਹਦਾ ਆ ਕੱਟਾ ਆ, ਦੋਨਾਂ ਮਈਆਂ ਦੇ ਬੱਚੇ ਬੈਠੇ ਆ।
ਦੋਨਾਂ ਦੇ।
ਵੇਖੋ ਵਿਰਲ ਵੁਰਲ ਸੱਜਣੋ ਇਹਨੂੰ, ਭਾਊ ਚੋਣ ਬੜਾ ਲੱਗਾ ਹੋਊ।
ਚੋਣ ਚੰਗੀ।
ਠੀਕ ਆ, ਠੀਕ ਆ। ਤੇ ਬਾਕੀ ਦੁੱਧ ਉਨਾ ਹੀ ਦੱਸਿਆ ਜਿੰਨਾ ਹੈਗਾ।
ਦੁੱਧ ਤੋਂ ਨਾ ਕੋਈ ਆਖੂਗਾ ਵੀ ਇਹਦਾ 8 ਆਖਿਆ ਤੇ 6 ਨਿਕਲਿਆ।
8 ਕਿਲੋ ਤੇ 8 ਕਿਲੋ ਹੀ ਆ।
ਦੁੱਧ 9-10 ਹੀ ਦੇਊਗੀ, ਪਰ ਆਪਾਂ ਆਖਣਾ 8 ਹੀ।
ਹਾਂ ਦੇ ਦਊ। ਠੀਕ ਆ। ਤੇ ਰੇਟ ਵੀ ਇਹਦਾ ਫਿਰ ਉਹ ਜਿਹਾ ਹੀ ਕਰ ਦਈਏ ਅੱਜ,
ਰੇਟ ਕੁਲਦੀਪ ਸਿੰਘ ਝੋਟੀ ਝੋਟੀ ਤਾਂ ਹੈਗੀ ਲੱਖ ਦੀ, 72,000 ਦੀ ਦੇ ਦੇਗੇ,
ਉੜਦੀਆਂ ਜਾਣ ਵਾਲਾ ਹੀ ਕਰਦੇ ਅੱਜ, ਵੇਖੀ ਜਾਊ। 70 ਦੀ ਦੇ, ਹਨਾ, ਵੇਖੀ ਜਾਊਗੀ, ਸਾਂਭਣਾ ਨੂੰ ਮਾੜੀ ਨਹੀਂ।
70 ਦੀ ਦੇ ਦੇਗੇ ਅੱਜ। ਹਾਂ, ਮਾੜੀ ਕਿੱਥੇ, 70 ਦੀ ਕੱਟੀ ਆਉਂਦੀ ਕੁਲਦੀਪ ਸਿੰਘ ਚੰਗੀ ਨਸਲ ਦੀ।
ਹਾਂ, ਤੇ ਇਹ ਝੋਟੀ ਦੁੱਧ ਵੀ ਦਿੰਦੀ ਆ।
ਇਹ ਦੁੱਧ ਦਿੰਦੀ ਆ ਝੋਟੀ, ਅਗਲੇ ਸੂਏ 1.5 ਲੱਖ ਦੀ ਆ।
ਵਾਕਿਆ ਹੀ ਯਾਰ ਭਾਊ 70,000 ਦੀ ਦੇ ਦਈਏ, ਨਾਲ ਕੱਟਾ ਵੀ ਹੈਗਾ
ਆਹ ਕੱਟਾ ਵੀ ਨਾਲ 5000 ਦਾ ਹਾਂ।
ਹੈਗਾ ਹਨਾ। ਤੇ ਬਾਕੀ ਲੇਵਾ ਭਾਂਡਾ ਚੈੱਕ ਕਰ ਲਓ। ਆ 70,000 ਚ ਦਵਾਉਣ ਲੱਗੇ ਆ। ਲੇਵਾ ਵੇਖੋ ਕਰਮਾਂ ਵਾਲੀ ਨੂੰ ਲੱਗਾ, ਫੇਸ ਕੁਆਲਿਟੀ, ਮੂੰਹ ਕਿੱਡਾ ਸੋਹਣਾ ਵੇਖੋ।
ਤੇ ਮੂੰਹ ਵੇ।
ਬਹੁਤ ਰੇਟ ਅੱਜ ਇਹਦਾ ਜਾਇਜ਼ ਆ, ਤੇ ਬਾਕੀ ਵਿਚਾਰ ਤੁਹਾਡੀ ਤੇ ਡਿਪੈਂਡ ਆ, ਕਿਉਂਕਿ ਜਮਾਂ ਹੀ ਭਾਊ ਨੇ ਅੱਜ ਉਹ ਗੱਲ ਕੀਤੀ ਆ ਵੀ ਲੁੱਟ ਲਓ ਮੇਲਾ ਤੇ ਕਰ ਦਿਓ ਵਿਹਲਾ।
ਹਾਂ, ਇਹ ਕੁਲਦੀਪ ਸਿੰਘ ਪਹਿਲਾ ਸੂਆ ਝੋਟੀ ਆ।
ਤੇ ਆਹ ਕੀ ਹੈ ਹਿਸਾਬ ਕਿਤਾਬ ਜਿਹਾ ਇਹਦਾ? ਅੱਛਾ, ਮੂੰਹ ਵੇ ਕੱਟੀਆਂ ਵਾਲਾ।
ਆ 10 ਕਿਲੋ ਧਾਰਾਂ ਜਿਸ ਤਰ੍ਹਾਂ ਕਿਸੇ ਦੀ ਮਰਜ਼ੀ, ਝੱਗ ਵਾਲਾ 12-13 ਚਵਾ ਦਾਂਗੇ।
ਓਕੇ, 10 ਕਿਲੋ ਮੰਨ ਕੇ ਕੰਡੇ ਵਾਲਾ ਆ ਜੇ।
10 ਕਿਲੋ ਕੰਡੇ ਵਾਲਾ ਮੰਨ ਕੇ ਬੰਦਾ ਲੈ ਜੇ।
ਸੂਆ ਪਹਿਲਾ।
ਸੂਆ ਪਹਿਲਾ, ਕੱਦ ਵੇਖ, 10 ਦਿਨਾਂ ਦੀ ਸੂਈ, ਮਗਰ ਕੱਟਾ।
ਠੀਕ ਆ। ਬੱਚਾ ਕੱਟਾ ਕੇ ਕੱਟੀ? ਕੱਢੀ ਬਾਹਰ ਇਹਨੂੰ ਵੀ। ਸੱਜਣੋ 10 ਕੁ ਦਿਨਾਂ ਦੀ ਸੂਈ, ਕੱਟਾ ਮਗਰ, ਸੂਆ ਪਹਿਲਾ ਤੇ ਛੋਟੀ ਉਮਰ ਦੇ ਵਿੱਚ ਹੀ।
ਹਾਂ,
ਆਹ ਵੇਖੋ ਇਹਦੇ ਕੱਟੀਆਂ ਵਾਲਾ ਸਿਰ,
ਕਿਤੇ ਚਵਾਈ ਇਹਨੂੰ।
ਧੌਣ ਲੰਮੀ ਤੇ ਚਵਾਈ ਓਕੇ। ਇਹਦਾ ਬੱਚਾ ਕਿਹੜਾ ਆਹ ਨਾ?
ਆ ਆ ਆ।
ਓਕੇ ਓਕੇ ਓਕੇ। ਵੇਖਿਓ ਸੱਜਣੋ, ਤੇ ਭਾਊ ਚੋਣ ਚਾਣ 100 ਦੀ 100।
ਚੋਣ ਤਾਂ 100 ਦੀ ਵੀ 200 ਤੇ।
ਅੱਛਾ, ਲਓ ਵੀ ਸੱਜਣੋ, ਆ ਜੇ ਇਹਦਾ ਕੱਟਾ, ਆ ਖੜਾ ਇਹਦਾ ਸ਼ਗਿਰਦ।
ਹਾਂ।
ਇਹ ਇੱਥੋਂ ਵੇਖ ਲਓ ਹੁਣ ਆਪਦਾ ਤੁਰਦੀ ਦਾ ਲੇਵਾ ਭਾਂਡਾ। ਤੇ 10 ਕਿਲੋ ਦੁੱਧ ਆ ਕਰਮਾਂ ਵਾਲੀ ਕੋਲੇ, ਬਾਕੀ ਚੋਇਆ ਜਾਣਾ, ਸੂਈ ਝੋਟੀ ਆ, ਕੋਈ ਗੱਭਣ ਨੀ ਗੀ।
ਹਾਂ।
ਤੇ ਇਹਦਾ ਰੇਟ ਭਾਊ ਜੀ?
ਇਹਦਾ ਕੁਲਦੀਪ ਸਿੰਘ ਮੁੱਲ ਭਾਵੇਂ 90 ਕਰੀਏ, 92 ਦੇ ਦਈਏ, 85,000 ਦੀ ਦੇਣੀ।
80 ਤੇ 5, 85,000 ਦੀ।
ਹਾਂ, ਕਰ ਦਵੇ।
ਨਹੀਂ ਮਾੜੀ ਫਿਰ ਕਿਸੇ ਨਹੀਂ ਮਾੜੀ ਹਨਾ।
ਹੈ। ਹਾਂ, ਨਜ਼ਾਰੇ ਲਊ ਜਿਹੜਾ ਲਊ, ਸਾਰਾ ਸੂਬਾ ਚੋਊ।
ਹਾਂ,
ਹਾਂ,
ਪਹਿਲਣ ਕੱਟੀ ਗਾਂ ਨੂੰ ਵਾਧੇ ਵਾਲੀ
ਵਾਧੇ ਵਾਲੀ ਜਫਰਾਬਾਦ ਜਾਜੀ ਚੋਂ।
ਹਨਾ, ਤਾਂ ਹੀ ਦੁੱਧ ਦਿੰਦੀ ਆ।
ਹਾਂ, ਤਾਂ ਹੀ ਦੁੱਧ ਦਿੰਦੀ।
ਓਕੇ, ਕਰਦੀ ਹਾਂ ਪਿੱਛੋਂ ਮਾੜੀ ਜੀ, ਹੁਣ ਜੇ ਕਰਨ ਹੀ ਲੱਗਾ ਕਰਾ ਦਈਏ ਤਸੱਲੀਆਂ।
ਹਾਂ,
ਲੇਵੇ ਦੀਆਂ ਸਫਾਈਆਂ ਬਹੁਤ ਆ ਹਨਾ,
ਬਹੁਤ ਜ਼ਿਆਦੀ ਚੋਣ ਬੜੀ ਕੁਲਦੀਪ ਸਿੰਘ।
ਓਕੇ, 85,000 ਦੀ।
ਹਾਂ, 85,000।
ਤੇ ਆਹ ਮੈਂਹ ਦਾ ਕੀ ਹਿਸਾਬ ਕਿਤਾਬ ਫਿਰ?
ਇਹ ਦੂਜਾ ਸੂਆ ਸੂਈ ਹੈ ਕੁਲਦੀਪ ਸਿੰਘ, 3 ਤੋਂ 4 ਦਿਨਾਂ ਦੀ,
ਓਕੇ, 3 ਤੋਂ 4 ਦਿਨਾਂ ਦੀ ਸੂਈ,
ਤੇ 13 ਕਿਲੋ ਇਹਦਾ ਬੌਲਾ ਇਹਦੇ ਥੱਲੇ ਹਾਜ਼ਰ।
13 ਕਿਲੋ।
ਹਾਂ,
ਕਿਆ ਬਾਤ ਆ, ਮੈਂਹ ਬਹੁਤ ਵੱਡੀ ਆ, ਰੇਲ ਗੱਡੀ ਦੇ ਇੰਜਨ ਜੱਡੀ।
ਤੇ ਮੈਂ ਨਾ ਹਾਂ ਇਸ ਤਰ੍ਹਾਂ ਹੀ।
ਅੱਛਾ, ਕਿਆ ਬਾਤ ਆ, ਚੋਣ ਬੜਾ ਚੰਗਾ ਹਨਾ ਮੈਂਹ ਨੂੰ,
ਹਾਂ, ਖਾਨਦਾਨੀਆਂ ਦਾ ਮੁੱਲ ਪੈਂਦਾ ਕੁਲਦੀਪ।
ਵਾਕਿਆ ਹੀ ਹਨਾ।
ਹਾਂ,
ਬਾਕੀ ਬੱਚਾ ਵੀ ਨਹੀਂ ਲਾਇਆ।
ਨਾ।
ਠੀਕ ਆ, ਓਕੇ।
ਚੋਣ ਬੜੀ ਸੁਥਰੀ, ਭੋਲੀ ਰੂ ਵਰਗੀ।
ਪੋਲੀ
ਦੁੱਧ ਕੁਲਦੀਪ ਸਿੰਘ ਜੇ ਤਾਂ ਬੰਦਾ ਮੇਰੇ ਨਾਲ ਕੋਈ ਸਾਈ ਕਰ ਲੇ ਤੇ 16-17 ਕਿਲੋ ਮੈਂ ਜਦੋਂ ਚਵਾ ਕੇ ਦੇ ਦੂੰ, ਜਿਸ ਤਰ੍ਹਾਂ ਬੌਲੇ ਤਾਂ ਮੈਂ ਤੁਰੀ ਹੈ।
ਹਾਂ, ਕਿਆ ਬਾਤ ਆ। ਤੇ ਤੋਰੇ ਦੀ ਕਰਾਈਏ ਚੈੱਕ, ਬੱਚਾ ਕੱਟਾ ਕਿ ਕੱਟੀ?
ਆ ਕੱਟੀ ਕੱਟੀ ਮੈਂ ਆ ਐ ਮੈਂ ਨੱਤੀ ਜੀ ਕੱਟੀ ਇਹਦੇ ਮੈਂ।
ਮਗਰ ਵੀ ਕੱਟੀ। ਕਿਆ ਬਾਤ, ਚੱਲ ਪੁੱਤ ਚੱਲ।
ਹਾਂ,
ਸੱਜਣੋ, ਜਿਵੇਂ ਕਹਿੰਦਾ ਨਾ ਸਰੀਰਕ ਢਾਂਚਾ ਮੈਂਹ ਦਾ ਕੋਈ ਓੜਾ ਬੰਨਾ ਨਹੀਂ। ਲੇਵਾ ਭਾਂਡਾ ਚੈੱਕ ਕਰ ਲਓ। ਇਸ ਵੇਲੇ ਜਿੰਨਾ ਬੌਲਾ ਦੁੱਧ ਤੁਹਾਨੂੰ ਦੱਸਿਆ ਤੁਸੀਂ ਚੋ ਸਕਦੇ ਆ। ਮਗਰ ਕੱਟੀ ਆ, ਚੰਗਾ ਦੁੱਧ ਭਾਊ ਕਹਿੰਦਾ ਵੀ ਭਾਵਾਂ ਦੀ ਕੋਈ ਸੌਦਾ ਵੀ ਕਰ ਲਏ ਆਪਾਂ, ਮੰਨ ਲਓ ਵੀ ਆਪਦਾ ਦੁੱਧ ਚੋ ਕੇ ਲੈ ਜੇ। ਇਹਨਾਂ ਜਿਹੜੇ ਹਿਸਾਬ ਨਾਲ ਕਹਿੰਦਾ ਇਹ ਚੱਲੀ ਆ, ਬੜਾ ਚੰਗਾ ਦੁੱਧ ਪਾਊਗੀ। ਬਾਕੀ ਸੇਵਾ ਬਹੁਤ ਹੁੰਦੀ ਆ ਸੱਜਣੋ, ਵਪਾਰੀ ਬੰਦੇ ਨੇ ਤਾਂ ਐਨ ਮੰਨ ਲਓ ਵੀ ਹਰ ਪਾਸਿਓਂ ਮੈਂਹ ਨੂੰ ਪੂਰੀ ਰੱਖਣਾ ਹੁੰਦਾ, ਕਿਉਂਕਿ ਪਾਣੀ ਧਾਣੀ ਤਿੰਨ ਤਿੰਨ ਟਾਈਮ ਭਾਵੇਂ ਨਾ ਪੀਣ ਤੇ ਆਪਾਂ ਕਹਿ ਦਿੰਦੇ ਯਾਰ ਇਹਨਾਂ ਨੇ ਕੱਲ੍ਹ ਪਿਆਇਆ ਸੀ, ਇਸ ਟਾਈਮ ਨਹੀਂ ਪੀਤਾ ਤਾਂ ਰਹਿਣ ਦੇਈਏ ਪਿਆਉਣ ਨੂੰ।
ਕੁਲਦੀਪ ਸਿੰਘ ਮੈਂ ਹੀ ਬੜੀ।
ਤੇ ਪਰ ਸੇਵਾ ਕਰਿਆ ਕਰੋ, ਫੇਰ ਹੀ ਕਰਮਾਂ ਵਾਲੀਆਂ ਦੁੱਧ ਦੀਆਂ ਨਹਿਰਾਂ ਵਗਾਉਂਦੀਆਂ।
ਹਾਂ,
ਤੇ ਭਾਊ ਜੀ ਇਹਦਾ ਰੇਟ ਕੀ ਕਰਾਂਗੇ?
ਇਹਦਾ ਕੁਲਦੀਪ ਸਿੰਘ ਨਾਂ ਦਾ ਕਰਨਾ ਵਾ ਡੇਢ, ਇੱਕ 42 ਦੀ ਮੈਂ ਦੇਣੀ,
ਓਕੇ, 1 ਲੱਖ 40 ਦੀ ਦੇ ਦਈਏ।
42,000 ਦੀ, 40 ਦੀ ਦੇ ਦੇਗੇ।
1,40,000 ਦੀ ਮਗਰ ਕੱਟੀ।
ਹਾਂ,
ਵੇਖੋ।
ਹੋ ਸਕਦਾ ਮੈਂ ਕੋਈ ਚੰਗੀ ਕੁਲਦੀਪ ਸਿੰਘ ਸਾਹਮਣੇ ਮੈਂ 20 ਕਿਲੋ ਦੁੱਧ ਵੀ ਦੇ।
ਅੱਛਾ।
ਆਹ ਜਿਹਦੀ ਮੈਂ ਕਰਤੂਤ ਹੈ ਨਾ।
ਠੀਕ ਆ।
ਹਾਂ।
ਵੀ ਚੰਗਾ ਬੰਦਾ ਕੋਈ ਹਨਾ, ਜਾਤ ਕੁਆਲਿਟੀ ਵੀ ਬਹੁਤ ਆ।
7 ਕਿਲੋ ਦੀ ਅਗਲੇ ਦੋਵੇਂ ਥਣ ਕੱਟੀ ਨੂੰ ਲਿਆ ਕੇ ਤੇ ਮਗਰ ਲਿਆ ਜੋ 7 ਕਿਲੋ ਦੀ ਬਾਲਟੀ ਉੱਦੀ ਕੱਢ ਦਿੰਦੀ।
ਕਿਆ ਬਾਤ ਆ, ਕਰਮਾਂ ਵਾਲੀ ਜਿਉਂਦੀ ਰਵੇ ਹਨਾ।
ਆਹ ਬੜੀ ਮੈਂ ਚੰਗੀ।
ਠੀਕ ਆ, ਓਕੇ ਰਿਪੋਰਟ ਆ ਜਮਾਂ ਹੀ।
ਹਾਂ।
ਮਗਰ ਕੱਟੀ ਆ ਗਈ 1,40,000।
40,000 ਦੇ।
ਠੀਕ ਆ, ਤੇ ਬਾਕੀ ਬਹੁਤ ਵੱਡੇ ਢਾਂਚੇ ਦੀ ਤੇ ਵੇਲਵਾਲ ਪੂਰੀ ਲੰਮੀ। ਤੇ ਆ ਗਈਆਂ ਫਿਰ ਤੁਹਾਡੇ ਜਮਾਂ ਹੀ ਭਾਓ ਭਾਅ ਵਾਲੀ ਕੰਮ। 85,000 ਦੀ ਝੋਟੀ ਪਹਿਲਣ, ਮਗਰ ਬੱਚਾ ਕੱਟਾ, 10 ਕਿਲੋ ਦੁੱਧ। ਇਹਦੇ ਕੋਲੇ 8 ਕਿਲੋ ਦੁੱਧ ਤੇ 70,000, ਮਗਰ ਇਹਦੇ ਵੀ ਬੱਚਾ ਕੱਟਾ। ਤੇ ਆਹ ਝੋਟੀ ਵੀ ਤੁਹਾਨੂੰ ਇੱਕ 10 ਦੀ ਯੈਸ ਨੋ ਕਰਵਾਤੀ ਆ। ਵੇਖੋ ਹੈ ਨਾ, ਕੀ ਕਹਿਣੇ ਤੇ ਕੀ ਕਹਿਣੇ ਕਰਮਾਂ ਵਾਲੀ। ਵੇਖਿਓ, ਆ ਕੇ ਵੀ ਵੇਖ ਲਿਓ, ਪਸੰਦ ਆਊਗੀ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।